ਦੇਸ਼ 'ਚ ਇਸ ਵਕਤ ਸਭ ਤੋਂ ਜ਼ਿਆਦਾ ਚਰਚਾ ਸ਼ਹੀਦਾਂ ਦੀ ਸ਼ਹਾਦਤ ਤੇ ਹੋ ਰਹੀ ਹੈ, ਪਰ ਕੁਝ ਅਜਿਹੇ ਪਰਿਵਾਰ ਵੀ ਨੇ ਜਿਹੜੇ ਕਿ ਲੰਬੇ ਸਮੇਂ ਤੋਂ ਨੌਕਰੀ ਲਈ ਸੰਘਰਸ਼ ਕਰ ਰਹੇ ਨੇ ਤੇ ਨੌਕਰੀ ਲੈਣਾ ਇੰਨਾ ਔਖਾ ਹੈ ਕਿ ਲੰਮੀਆਂ ਮੁਲਾਕਾਤਾਂ ਤੋਂ ਬਾਅਦ ਵੀ ਕੋਈ ਫੈਸਲਾ ਨਹੀਂ ਨਿਕਲਿਆ ਤੇ ਸੀਐਮ ਨੂੰ ਤਾਂ ਮਿਲ ਵੀ ਨਹੀਂ ਸਕੇ। ਚਾਰ ਪਰਿਵਾਰ ਇੱਥੇ ਜਲੰਧਰ ਆਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਇੰਨਾ ਔਖਾ ਹੈ ਇੱਕ ਸ਼ਹੀਦ ਦੇ ਪਰਿਵਾਰ ਲਈ ਨੌਕਰੀ ਲੈਣਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਗੁਲਸ਼ਨ ਸਿੰਘ ਆ। ਮੇਰੇ ਪਿਤਾ ਜੀ ਅ, ਸ਼ਹੀਦ ਲੈਫਟੀਨੈਂਟ ਜੋਗਾ ਸਿੰਘ ਉੱਨੀ ਸੌ ਅਠਾਨਵੇਂ ਚ ਸ਼ਹੀਦ ਹੋਏ ਸੀਗੇ, ਤਾਂ ਬਾਈ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਅ, ਸ਼ੌਰਿਆ ਚੱਕਰ ਅਵਾਰਡ ਮਿਲਿਆ ਸੀਗਾ। ਬਟ ਪੰਜਾਬ ਸਰਕਾਰ ਰੈਕਗਨਾਈਜ਼ ਨਹੀਂ ਕਰ ਰਹੀ ਸਾਡੇ ਅਵਾਰਡਸ ਤੇ ਸਾਨੂੰ ਹਾਲੇ ਤੱਕ ਕੋਈ ਜੌਬ ਨਹੀਂ ਦਿੱਤੀ, ਜਿੱਦਾਂ ਕਿ ਆਲਰੇਡੀ ਕਾਫੀ ਵਾਰ ਮਾਰਟੀਅਰਸ ਨੂੰ ਦੇ ਚੁੱਕੀ ਹੈ। ਜਸਟ because ਕਿ ਪਾਲਿਸੀ 'ਚ ਅਸ਼ੋਕ ਚੱਕਰ ਸੀਰੀਜ਼ ਅਵਾਰਡ ਦਾ ਕੋਈ ਮੈਂਸ਼ਨ ਨਹੀਂ ਹੈ ਤੇ ਉਹ ਸਾਨੂੰ ਕੰਸੀਡਰ ਵੀ ਨਹੀਂ ਕਰ ਰਹੇ ਫਿਲਹਾਲ। ਤਾਂ ਓਨਲੀ ਸੋਰਸ ਆਫ ਇਨਕਮ ਸਾਡੇ ਕੋਲ ਜਿਹੜਾ ਹੈਗਾ ਪੈਨਸ਼ਨ। ਅਸੀਂ ਪੈਨਸ਼ਨਾਂ ਤੇ ਹੀ ਪੜ੍ਹਾਈਆਂ ਕੀਤੀਆਂ ਨੇ ਤੇ ਅਸੀਂ ਵੀ ਲੁੱਕ ਅਪ ਟੂ ਕਿ ਸਾਡੇ ਫਾਦਰ ਸਾਹਿਬ ਨੇਸ਼ਨ ਲਈ ਸ਼ਹੀਦ ਹੋਏ ਨੇ, ਤਾਂ ਅਸੀਂ ਚਾਹੁੰਦੇ ਹਾਂ ਕਿ ਨੇਸ਼ਨ ਨੂੰ ਵੀ ਸਾਡੇ ਪ੍ਰਤੀ ਉਹਨਾਂ ਦੀ ਡਿਊਟੀ ਬਣਦੀ ਹੈ to to take care of our families. ਤਾਂ ਬਟ ਹਲੇ ਤੱਕ ਇਹ ਨਹੀਂ ਹੋ ਪਾ ਰਿਹਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੀਐਮ ਸਾਹਿਬ ਨੂੰ ਮਿਲਣ ਦੀ, ਬਟ ਹਲੇ ਤੱਕ ਅ, ਫਿਲਹਾਲ ਨਹੀਂ ਮਿਲ ਪਾਏ ਉਹਨਾਂ ਨਾਲ ਅਸੀਂ।
ਤੇ ਕੀ ਕਾਰਨ ਦੱਸਿਆ ਜਾ ਰਿਹਾ ਹੈ ਜੌਬ ਨਾ ਦੇਣ ਦਾ?
ਜੌਬ ਨਾ ਦੇਣ ਦਾ ਕਾਰਨ ਇੱਕ ਅਨੋਮਲੀ ਹੈ ਜੀ ਪਾਲਿਸੀ ਦੇ ਅੰਦਰ। ਪਾਲਿਸੀ ਤਾਂ ਸਰਕਾਰ ਬਣਾਉਂਦੀ ਹੈ, ਸੀਐਮ ਸਾਹਿਬ ਬਣਾਉਂਦੇ ਨੇ ਡੈਫੀਨਿਟਲੀ, ਬਟ ਉਹ ਬਿਊਰੋਕਰੈਟਿਕ ਲੈਵਲ ਤੇ ਆ ਕੇ ਕੁਛ ਨਾ ਕੁਛ ਕਦੀ ਪ੍ਰੋਬਲਮ ਹੋ ਜਾਂਦੀ ਹੈ। ਤੇ ਉੱਨੀ ਸੌ ਨੜਿੰਨਵੇਂ ਚ ਇੱਕ ਪਾਲਿਸੀ ਬਣਾਈ ਗਈ ਸੀ, ਉਹਦੇ ਚ ਅਸ਼ੋਕ ਚੱਕਰ ਸੀਰੀਜ਼ ਦਾ ਮੈਂਸ਼ਨ ਹੀ ਨਹੀਂ ਕੀਤਾ ਕਿ ਇਹ ਅਵਾਰਡਸ ਨੂੰ ਜੌਬ ਦੇਣੀ ਹੈ ਕਿ ਨਹੀਂ ਦੇਣੀ ਹੈ। ਇਹੀ ਬੋਲ ਕੇ ਸਾਨੂੰ ਹਜੇ ਤੱਕ ਮਨਾ ਕਰਦੇ ਜਾ ਰਹੇ ਕਿ ਤੁਹਾਡਾ ਨਾਮ ਹੀ ਨਹੀਂ ਮੈਂਸ਼ਨ। ਬਟ ਇਹ ਰੈਕਗਨਾਈਜ਼ ਕਰਦੇ ਆ ਕਿ ਜੀ ਇਹ highest peace time gallantry awards ਆ, ਤੁਸੀਂ ਸੁਪਰੀਮ ਸੈਕਰੀਫਾਈਸ ਤੁਹਾਡੇ ਘਰਦਿਆਂ ਨੇ ਦਿੱਤਾ, ਤਾਂ ਅਸੀਂ ਪੂਰੀ ਸਿੰਪਥੀਜ਼ ਆ। ਬਟ ਸਿਰਫ ਸਿੰਪਥੀਜ਼ ਮਿਲਦੀਆਂ, ਸਾਨੂੰ ਜਸਟਿਸ ਨਹੀਂ ਮਿਲਦਾ।
ਤੇ ਕਿੰਨੇ ਪਰਿਵਾਰ ਨੇ ਇਸ ਤਰ੍ਹਾਂ ਦੇ?
ਜੀ, ਜੋ ਰੈਕਮੈਂਡੇਸ਼ਨ ਦੋ ਹਜ਼ਾਰ ਚੌਦਾਂ ਚ ਸੈਕਟਰੀ ਸਾਹਿਬ ਨੇ ਸੀਗੇ ਡਿਫੈਂਸ ਸਰਵਿਸ ਵੈਲਫੇਅਰ ਦੇ, ਉਹਨਾਂ ਨੇ ਰੈਕਮੈਂਡ ਕੀਤੇ ਸੀ ਤੇ ਤੇਤੀ ਫੈਮਿਲੀਜ਼ ਜਿਹੜੀ ਐਲੀਜੀਬਲ ਆ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ। ਬਟ ਆਊਟ ਆਫ that ਅਸੀਂ ਚਾਰ ਹੀ ਫੈਮਿਲੀਜ਼ ਤੁਹਾਡੇ ਸਾਹਮਣੇ ਨੇ, ਅਸੀਂ ਚਾਰ ਹੀ ਐਲੀਜੀਬਲ ਰਹਿ ਗਏ ਹਾਂ। ਬਾਕੀ ਤਾਂ ਹੁਣ ਜਿਹਨਾਂ ਦੇ ਕੇਸ ਉੱਨੀ ਸੌ ਸੱਠ ਜਾਂ ਸੱਤਰ ਦੇ ਸੀਗੇ, ਉਹਨਾਂ ਦੇ ਤਾਂ ਬੱਚੇ ਵੀ ਹੁਣ ਬੁੱਢੇ ਹੋ ਗਏ ਨੇ। ਅਸੀਂ ਵੀ ਲਾਸਟ ਸਰਵਾਈਵਿੰਗ ਜਨਰੇਸ਼ਨ ਹੈਗੀ ਆ ਵਾਰ ਵਿਡੋਜ਼, ਤਾਂ ਉਹਨਾਂ ਦੇ ਬੱਚਿਆਂ ਦੀ ਪੰਜ ਛੇ ਸਾਲਾਂ ਨੂੰ ਸ਼ਾਇਦ ਅਸੀਂ ਵੀ ਫਰਸਟ੍ਰੇਟ ਹੋ ਕੇ ਮੈਟਰ ਛੱਡ ਦਈਏ, ਤਾਂ ਇਹ ਹਮੇਸ਼ਾ ਲਈ ਇਨਜਸਟਿਸ ਹੀ ਰਹੇਗਾ ਸਾਡੇ ਨਾਲ।
ਹਾਂ, ਪਿਛਲੀ ਗਵਰਨਮੈਂਟ ਵੇਲੇ ਤੁਸੀਂ ਸੀਐਮ ਨੂੰ ਵੀ ਮਿਲਣਾ ਚਾਹ ਰਹੇ ਸੀ, ਕਿੰਨੀ ਵਾਰ ਤੁਸੀਂ ਕੋਸ਼ਿਸ਼ ਕੀਤੀ ਪਰ ਮਿਲ ਨਹੀਂ ਸਕੇ?
ਹਾਂਜੀ, ਅਸੀਂ ਅਸੀਂ ਮਲਟੀਪਲ ਟਾਈਮ ਜੀ, ਮੈਂ ਤਾਂ ਆਪ ਚੰਡੀਗੜ੍ਹ ਪੜ੍ਹ ਰਿਹਾ ਸੀ ਉਸ ਟਾਈਮ, ਤਾਂ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਮੈਂ ਬਹੁਤ ਮਲਟੀਪਲ ਵਿਜ਼ਿਟਸ ਕੀਤੀਆਂ ਸੈਕਟਰੀਏਟ, ਸੀਐਮ ਸਾਹਿਬ ਵਾਲੇ ਮਿਨੀ ਸੈਕਟਰੀਏਟ ਵੀ ਕੀਤੀਆਂ, ਬਟ ਅਨਫੋਰਚੂਨੇਟਲੀ ਸਾਡਾ ਕੇਸ ਕਦੀ ਅੱਗੇ ਗਿਆ ਹੀ ਨਹੀਂ ਸੀਐਮ ਸਾਹਿਬ ਤੱਕ। ਆਮ ਸ਼ੋਰ ਕਿ ਅਗਰ ਉਹਨਾਂ ਦੇ ਨੋਟਿਸ ਚ ਆਉਂਦਾ ਤਾਂ ਪੱਕਾ ਜਸਟਿਸ ਕਰਦੇ, ਬਟ ਆਪਰੇਟਰ ਲੈਵਲ ਤੇ ਜਾਂ ਓਐਸਡੀ ਲੈਵਲ ਤੇ ਹੀ ਸਾਨੂੰ ਅ, ਜਵਾਬ ਦੇ ਦਿੱਤਾ ਜਾਂਦਾ ਸੀ, ਮਿਲਾਵਾਂਗੇ ਮਿਲਾਵਾਂਗੇ। ਕਈ ਸਾਲ ਤੱਕ ਟਰਾਈ ਕੀਤਾ, then ਅਸੀਂ ਨਹੀਂ ਮਿਲ ਪਾਏ ਉਹਨਾਂ ਨਾਲ। ਹੁਣ ਗਵਰਨਮੈਂਟ ਚੇਂਜ ਹੋਈ ਆ, ਸੀਐਮ ਸਾਹਿਬ ਆਪ ਇੱਕ ਫੌਜੀ ਨੇ, ਵੀ ਆਰ ਹੋਪਫੁਲ ਕਿ ਉਹ ਇਹ ਮੈਟਰ ਸਮਝੂਗੇ ਕਿ ਗੈਲੰਟਰੀ ਅਵਾਰਡ ਕੀ ਚੀਜ਼ ਹੁੰਦੀ ਹੈ, ਉਹਨਾਂ ਨੂੰ ਪੇਪਰਾਂ ਤੇ ਨਹੀਂ ਵੰਡਣਾ ਚਾਹੀਦਾ। ਅਗਰ ਕੋਈ ਅਨੋਮਲੀ ਹੋ ਗਈ ਆ ਤਾਂ ਉਹਦੀ ਰੈਕਮੈਂਡੇਸ਼ਨ ਡਿਪਾਰਟਮੈਂਟ ਨੇ ਕੀਤੀ, ਉਹ ਅਪਰੂਵ ਹੋਣੀ ਚਾਹੀਦੀ ਹੈ, ਨਾ ਕਿ ਉਹਨੂੰ ਫਾਈਲ ਕਲੋਜ਼ ਕਰਕੇ ਵਾਪਸ ਭੇਜ ਦੇਣਾ ਚਾਹੀਦਾ।
ਪਰ ਪਾਲਿਸੀ ਬਣਾਉਣਾ ਵੀ ਤਾਂ ਸਰਕਾਰ ਦਾ ਹੀ ਕੰਮ ਹੈ, ਅਗਰ ਪਾਲਿਸੀ 'ਚ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਵੀ ਚੇਂਜ ਕੀਤਾ ਜਾ ਸਕਦਾ ਹੈ।
ਬਿਲਕੁਲ ਜੀ, ਸਰਕਾਰ ਦਾ ਉਹਦੇ ਵਿੱਚ ਪ੍ਰੋਵੀਜ਼ਨ ਆ ਪਾਲਿਸੀ ਦੇ ਅੰਦਰ ਕਿ government reserves the right to include any other category of award। ਉਹਦੇ ਅੰਡਰ, ਉਹਦੇ ਬਾਵਜੂਦ ਹੋਣ ਤੋਂ ਬਾਅਦ ਵੀ ਸਾਨੂੰ ਕੰਸੀਡਰ ਨਹੀਂ ਕੀਤਾ ਜਾ ਰਿਹਾ, ਜਸਟ because ਅਸੀਂ ਇਕੱਲੇ ਇਕੱਲੇ ਹਾਂ, ਅਸੀਂ ਡਿਫਰੈਂਟ ਡਿਫਰੈਂਟ ਡਿਸਟ੍ਰਿਕਟ ਤੋਂ ਆ, ਸਾਡੇ ਨਾਲ ਕੋਈ ਐਮੀਨੈਂਟ ਪਰਸਨੈਲਿਟੀ ਨਹੀਂ ਖੜੀ ਹੁੰਦੀ, ਸਾਡੇ ਨਾਲ ਕੋਈ ਪੋਲੀਟੀਸ਼ੀਅਨ ਨਹੀਂ ਹੈ, ਤਾਂ ਕਰਕੇ ਸਾਡੀ ਸੁਣਵਾਈ ਵੀ ਨਹੀਂ ਹੈਗੀ।
ਅ, ਤੁਹਾਡਾ ਕੀ ਨਾਮ ਹੈ ਮੈਮ?
ਮੇਰਾ ਨਾਮ ਜੋਗਿੰਦਰ ਕੌਰ ਹੈ।
ਹੂੰ ਹੂੰ
ਮੈਂ ਸ਼ਹੀਦ ਲੈਫਟੀਨੈਂਟ ਜੋਗਾ ਸਿੰਘ ਦੀ ਵਾਈਫ ਹਾਂ। ਉਹਨਾਂ ਦੇ ਉਹ ਇੱਕੀ ਅਕਤੂਬਰ ਉੱਨੀ ਸੌ ਅਠਾਨਵੇਂ ਵਿੱਚ ਸ਼ਹੀਦ ਹੋਏ ਸੀ ਸ਼੍ਰੀਨਗਰ ਬਾਰਾਮੂਲਾ। ਉਹਨਾਂ ਨੂੰ ਸ਼ੌਰਿਆ ਚੱਕਰ ਅਵਾਰਡ ਮਿਲਿਆ ਹੋਇਆ ਆ। ਉਸ ਟਾਈਮ ਮੇਰੇ ਬੱਚੇ ਬਹੁਤ ਛੋਟੇ ਸੀ। ਮੈਂ ਪੈਨਸ਼ਨ ਹੀ ਸਾਨੂੰ ਮੈਨੂੰ ਮਿਲਦੀ ਆ, ਉਸ ਉਸ ਪੈਨਸ਼ਨ ਦੇ ਨਾਲ ਹੀ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਹੈਗਾ ਆ। ਤਾਂ ਫਿਰ ਪੜ੍ਹਾਉਣ ਤੋਂ ਬਾਅਦ ਮੈਂ ਆਪਣੇ ਬੱਚੇ ਦੀ ਜੋਬ ਬਾਰੇ ਬਹੁਤ ਅਸੀਂ ਟਰਾਈ ਕੀਤਾ ਗ੍ਰੈਜੂਏਸ਼ਨ ਤੋਂ ਬਾਅਦ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ। ਬਹੁਤ ਮੈਂ ਔਰ ਬੇਟੇ ਨੇ ਬਹੁਤ ਅਸੀਂ ਚੰਡੀਗੜ੍ਹ ਬਹੁਤ ਵਾਰੀ ਗਏ, ਇੱਥੇ ਸੈਨਿਕ ਵੈਲਫੇਅਰ ਆਫਿਸ ਆ ਉੱਥੇ ਵੀ, ਪਰ ਸਾਨੂੰ ਇਹੀ ਵਾਰ-ਵਾਰ ਇਹੀ ਅੱਗੇ ਉਹ ਮਿਲਦਾ ਹੈਗਾ ਸੁਣਨ ਵਿੱਚ ਕਿ ਨਹੀਂ, ਆਫਟਰ ਨੜਿੰਨਵੇਂ ਵਿੱਚ ਜੋ ਸ਼ਹੀਦ ਹੋਏ ਹੈਗੇ ਆ ਉਹਨਾਂ ਦੇ ਪਰਿਵਾਰਾਂ ਨੂੰ ਜੋਬ ਮਿਲਦੀ ਆ ਔਰ ਤੁਹਾਡਾ ਇਹਦੇ ਵਿੱਚ ਕੋਈ ਨਹੀਂ। ਜੋ ਸਾਨੂੰ ਅਵਾਰਡ ਮਿਲੇ ਆ, ਇਹਨਾਂ ਦੀ ਕੋਈ ਵੈਲਿਊ ਨਹੀਂ ਆ। ਸਮਝ ਨਹੀਂ ਆਉਂਦੀ ਹੈਗੀ ਕਿਉਂ ਨਹੀਂ ਆ, ਵਾਈ ਸਾਡੇ ਨਾਲ ਇਹ ਫਰਕ ਕਿਉਂ ਆ? ਸ਼ਹੀਦ ਤਾਂ ਸ਼ਹੀਦ ਹੀ ਹੁੰਦੇ ਹਨ, ਚਾਹੇ ਉਹ ਵਾਰ ਵਿੱਚ ਹੁੰਦੇ ਆ, ਚਾਹੇ ਉਹ ਪੀਸ ਵਿੱਚ, ਸ਼ਹੀਦ ਤਾਂ ਸ਼ਹੀਦ ਹੀ ਹੋਏ ਹੈਗੇ ਆ। ਬਸ ਹੁਣ ਕੈਪਟਨ ਸਰਕਾਰ, ਕੈਪਟਨ ਸਾਹਿਬ ਆਏ ਆ, ਅਸੀਂ ਉਹਨਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਉਹ ਸਾਡੀ ਇਹ ਪ੍ਰੋਬਲਮ ਸੁਣਨ, ਕਿਉਂਕਿ ਖੁਦ ਫੌਜ ਵਿੱਚ ਰਹਿ ਚੁੱਕੇ ਆ। ਤਾਂ ਸਾਨੂੰ ਅਸੀਂ ਉਮੀਦ ਵੀ ਕਰਦੇ ਹਾਂ ਕਿ ਸਾਡੀ ਉਹ ਇਹ ਪ੍ਰੋਬਲਮ ਸੁਣਨਗੇ ਔਰ ਇਸ ਉੱਤੇ ਖਰਾ ਉਤਰਨਗੇ। ਬਸ ਇਹੀ ਮੇਰੀ ਕਹਿਣਾ।
ਅ, ਸ਼ਹੀਦ ਤਾਂ ਸ਼ਹੀਦ ਹੀ ਹੁੰਦੇ ਆ। ਤੇ ਤੁਹਾਡੀ ਫੈਮਿਲੀ 'ਚ ਮੈਮ ਤੁਹਾਡਾ ਬੇਟਾ ਹੈ ਜਿਹਦੇ ਲਈ ਤੁਸੀਂ ਜੌਬ ਲਈ ਕੋਸ਼ਿਸ਼ ਕਰ ਰਹੇ ਹੋ?
ਹਾਂਜੀ, ਮੇਰੀ ਫੈਮਿਲੀ 'ਚ ਮੇਰਾ ਬੇਟਾ, ਜਦੋਂ ਉਹਦੇ ਪਾਪਾ ਦੀ ਡੈਥ ਹੋਈ ਉਹ ਤਿੰਨ ਮਹੀਨੇ ਦਾ ਸੀ ਔਰ ਬੇਟੀ ਡੇਢ ਸਾਲ ਦੀ ਸੀ। ਇੰਨੇ ਲੌਂਗ ਸਟਰਗਲ ਤੋਂ ਬਾਅਦ ਅੱਜ ਮੇਰੇ ਬੱਚੇ ਨੇ ਬੀਟੈਕ ਕੰਪਲੀਟ ਕਰ ਲਈ ਹੈ, ਪਰ ਜੌਬ ਲਈ ਧੱਕੇ ਖਾ ਰਿਹਾ। ਮੈਂ ਚਾਹੁੰਦੀ ਹਾਂ ਕੈਪਟਨ ਸਰਕਾਰ ਅੱਗੇ ਰਿਕੁਐਸਟ ਕਰਦੀ ਹਾਂ ਔਰ ਪੂਰੀ ਉਮੀਦ ਵੀ ਕਰਦੀ ਹਾਂ, ਸਾਨੂੰ ਨੜਿੰਨਵੇਂ ਦੇ ਕਾਰਗਲ ਸ਼ਹੀਦਾਂ ਵਾਂਗੂ ਕੋਈ ਪੈਟਰੋਲ ਪੰਪ, ਕੋਈ ਏਜੰਸੀਆਂ, ਕੋਈ ਲੈਂਡ ਕੁਝ ਨਹੀਂ ਚਾਹੀਦਾ, ਸਿਰਫ ਜੌਬ ਚਾਹੀਦੀ। ਅਸੀਂ ਹੋਰ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕਰਦੇ। ਪਰ ਜੇ ਨੜਿੰਨਵੇਂ ਦੇ ਕਾਰਗਲ ਦੇ ਸ਼ਹੀਦਾਂ ਨੂੰ ਇੰਨੇ ਬੈਨੀਫਿਟਸ ਹੈ, ਐਟਲੀਸਟ ਤਿਰਾਨਵੇਂ ਦੇ ਸ਼ਹੀਦਾਂ ਨੂੰ ਵੀ ਬੈਨੀਫਿਟਸ ਦਿੱਤੇ ਜਾਣ। ਜਿਹੜੇ ਬੱਚੇ ਨੇ ਆਪਣੇ ਪਾਪਾ ਦਾ ਫੇਸ ਨਹੀਂ ਕਦੇ ਦੇਖਿਆ, ਨਾ ਬੇਟੀ ਨੇ ਦੇਖਿਆ, ਉਸ ਬੱਚੇ ਨਾਲ ਜਸਟਿਸ ਕੀਤਾ ਜਾਏ ਤੇ ਉਹਨੂੰ ਕਲਾਸ ਵਨ ਪੋਸਟ ਦਿੱਤੀ ਜਾਵੇ, ਨਾ ਕਿ ਕਾਂਸਟੇਬਲ।
ਕਦੋਂ ਤੁਹਾਡੇ ਹਸਬੰਡ ਸ਼ਹੀਦ ਹੋਏ?
ਮੇਰੇ ਹਸਬੈਂਡ ਤਿਰਾਨਵੇਂ ਚ ਸ਼ਹੀਦ ਹੋਏ ਸੀ ਜਦੋਂ ਮੇਰਾ ਬੇਟਾ ਤਿੰਨ ਮਹੀਨੇ ਦਾ ਸੀ, ਕਿਉਂਕਿ ਉਹ ਵੀ ਤਿਰਾਨਵੇਂ ਬੋਰਨ ਹੈ ਮੇਰਾ ਬੇਟਾ ਅਗਸਤ ਤੇ ਦਸੰਬਰ ਤੇਈ ਨੂੰ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਤਿਰਾਨਵੇਂ। ਛੋਟਾ ਸੀ, ਗੋਦੀ ਵਾਲਾ ਸੀ।
ਤੇ ਉਸ ਤੋਂ ਇਲਾਵਾ ਵੀ ਕੁਝ ਪ੍ਰੋਬਲਮਸ ਹੋਈਆਂ?
ਸਿਰਫ ਪੈਨਸ਼ਨ ਤੇ, ਸਿਰਫ ਪੈਨਸ਼ਨ ਤੇ ਆ, ਕੋਈ ਲਾਸ ਦਾ ਕੁਛ ਨਹੀਂ ਸਹਾਰਾ ਕਿਸੇ ਦਾ। ਆਪਣੇ ਬੱਚੇ ਮੈਂ ਖੁਦ ਪਾਲੇ ਆ। ਲੌਂਗ ਸਟਰਗਲ ਤੋਂ ਬਾਅਦ ਅੱਜ ਮੈਂ ਜੌਬ ਦੇ ਲਈ ਧੱਕੇ ਖਾ ਰਹੀ ਹਾਂ। ਉਮੀਦ ਕਰਦੀ ਹਾਂ ਕਿ ਮੇਰੀ ਸੁਣਵਾਈ ਹੋਏਗੀ, ਕੈਪਟਨ ਸਰਕਾਰ ਜ਼ਰੂਰ ਸੁਣਨਗੇ।
ਹਮ ਹਮ।
Thank you.
ਅ, ਤੁਹਾਡੇ ਹਸਬੰਡ ਤੋਂ ਇਲਾਵਾ ਵੀ ਤੁਹਾਡੇ ਫੈਮਿਲੀ 'ਚ ਕੋਈ ਪ੍ਰੋਬਲਮਸ ਹੋਈਆਂ, ਕੁਝ ਡੈਥ ਹੋਈਆਂ ਤੁਸੀਂ ਦੱਸ ਰਹੇ?
ਮੇਰੇ ਮੈਂ ਆਪਣੇ ਫੈਮਿਲੀ ਦੇ ਤਿੰਨ ਮੈਂਬਰ ਖੋਏ ਆ ਅੱਤਵਾਦੀਆਂ ਹੱਥੋਂ, ਪੰਜਾਬ ਟੈਰਰਿਸਟ। ਜਦੋਂ ਇਕਾਨਵੇਂ ਚ ਪੁਲਿਸ ਵਾਲਿਆਂ ਦੀਆਂ ਫੈਮਿਲੀਜ਼ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਉਦੋਂ ਮੇਰੇ ਮਦਰ ਔਰ ਸਿਸਟਰ ਨੂੰ ਘਰ ਆ ਕੇ ਗੋਲੀਆਂ ਨਾਲ ਭੁੰਨ ਕੇ ਚਲੇ ਗਏ ਸਨ, ਬੇਕਸੂਰ ਲੇਡੀਜ਼ ਨੂੰ। ਉਹਨਾਂ ਨੂੰ ਖੋਇਆ। ਉਸ ਤੋਂ ਬਾਅਦ ਤਿਰਾਨਵੇਂ ਚ ਹਸਬੈਂਡ ਨੂੰ ਖੋਇਆ। ਤਿੰਨ ਤਿੰਨ ਡੈਥ ਘਰ ਦੀਆਂ ਦੇਖੀਆਂ ਜੋ ਸਹਿਣੀਆਂ ਔਖੀਆਂ ਨੇ। ਤੇ ਉਮੀਦ ਕਰਦੀ ਹਾਂ ਕਿ ਅੱਗੇ ਜਿਹੜੀ ਲਾਈਫ ਨਿਕਲ ਗਈ ਨਿਕਲ ਗਈ, ਮੇਰੇ ਬੱਚਿਆਂ ਦੀ ਖੁਸ਼ੀ ਲਈ ਉਹਨਾਂ ਨੂੰ ਜੌਬ ਦਿੱਤੀ ਜਾਏ, class one post. Thank you.
ਅ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਤੋਂ ਆਏ।
ਹਾਂਜੀ।
ਗੁਰਦਾਸਪੁਰ ਤੋਂ ਆਏ ਹਾਂ।
ਤੁਹਾਡੇ ਹਸਬੰਡ ਕਦੋਂ ਸ਼ਹੀਦ ਹੋਏ ਸੀ?
ਉਹ ਹੋਏ ਸੀ ਬਾਨਵੇਂ ਚ।
ਹਾਂਜੀ।
ਬਾਨਵੇਂ ਚ ਹੋਏ ਸੀ, ਉੱਨੀ ਸੌ ਬਾਨਵੇਂ ਚ। ਹਾਂਜੀ।
ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ ਜਿਹਨੂੰ ਜੌਬ ਦੀ ਜ਼ਰੂਰਤ?
ਸਿਰਫ ਦੋ ਬੇਟੀਆਂ ਨੇ ਮੇਰੀਆਂ।
ਤੁਹਾਡੀਆਂ ਦੋ ਬੇਟੀਆਂ।
ਹਾਂਜੀ, ਇਹ ਵੱਡੀ ਉਦੋਂ ਸਾਲ ਦੀ ਸੀ, ਛੋਟੀ ਬਾਅਦ ਚ ਹੋਈ ਆ।
ਹੂੰ।
ਤੇ ਆਪਣੇ ਪੈਨਸ਼ਨ ਦੇ ਸਿਰ ਤੇ ਅਸੀਂ ਗੁਜ਼ਾਰਾ ਕਰਨੇ ਆ। ਉਹਦੇ ਨਾਲ ਹੀ ਇਹਨਾਂ ਨੂੰ ਮੈਂ ਬੜੀ ਮੁਸ਼ਕਲ ਨਾਲ ਪੜ੍ਹਾਇਆ, ਬੀਟੈਕ ਕਰਕੇ ਐਮਟੈਕ ਕਰ ਲਈ ਆ, ਛੋਟੀ ਨੇ ਬੀਟੈਕ ਕਰ ਲਈ ਆ ਤੇ ਹੁਣ ਇਹ ਵਿਹਲੀਆਂ ਨੇ। ਤੇ ਅਸੀਂ ਇਹੋ ਕਹਿੰਦੇ ਆ ਵੀ ਚਲੋ ਸਾਨੂੰ ਵੀ ਕਿਤੇ ਕੈਪਟਨ ਸਰਕਾਰ ਸਾਨੂੰ ਵੀ ਕਿਤੇ ਬੱਚਿਆਂ ਨੂੰ ਕਿਸੇ ਰੁਜ਼ਗਾਰ ਦੇ ਛੱਡੇ, ਰੁਜ਼ਗਾਰ ਦੇ ਛੱਡੇ ਉਹਨਾਂ ਨੂੰ, ਬਸ ਹੋਰ ਅਸੀਂ ਕੁਛ ਨਹੀਂ ਮੰਗਦੇ।
ਸਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਦਿੱਤਾ ਜਾਏ।
ਅ, ਕੀ ਕਹਿ ਰਹੇ ਹੋ ਤੁਸੀਂ?
ਸਾਨੂੰ ਸੀ ਐਮ ਸਾਹਿਬ ਨਾਲ ਮਿਲਣ ਦਾ ਮੌਕਾ ਦਿੱਤਾ ਜਾਏ, ਸਾਡੀ ਗੱਲ ਉਹਨਾਂ ਤੱਕ ਪਹੁੰਚਾਈ ਜਾਏ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਹਾਂ, ਉਹ ਸਾਨੂੰ ਇੱਦਾਂ ਹੀ ਬੋਲ ਦਿੰਦੇ ਆ ਕਿ ਤੁਹਾਡਾ ਕੇਸ ਬਹੁਤ ਪੁਰਾਣਾ ਹੋ ਗਿਆ, ਜਿਹੜੇ ਕਾਰਗਿਲ ਹੀਰੋਜ਼ ਆ ਉਹਨਾਂ ਵਾਸਤੇ ਹੀ ਹੈ ਸਾਰੀਆਂ ਫੈਸਿਲਿਟੀਜ਼, ਅਤੇ ਬਾਕੀ ਜਿਹੜਾ ਉਹ ਸਾਨੂੰ ਦੂਰੋਂ ਦੂਰੋਂ ਭੇਜ ਦਿੱਤਾ ਜਾਂਦਾ ਹੈ। ਅਤੇ ਫਿਰ ਸਾਨੂੰ ਇਹ ਨਹੀਂ ਸਮਝ ਆਉਂਦੀ ਅਸੀਂ ਕਿਹਦੇ ਕੋਲ ਜਾਈਏ, ਕਿੱਥੇ ਪੁੱਛੀਏ ਅਤੇ ਮਤਲਬ ਕੌਣ ਸਾਨੂੰ ਸਪੋਰਟ ਕਰੇ। ਅਤੇ ਹੁਣ ਅਸੀਂ ਸਾਰੇ ਇੰਡੀਵਿਜੂਅਲੀ ਪਹਿਲਾਂ ਕਰ ਰਹੇ ਸੀ ਅਤੇ ਹੁਣ ਅਸੀਂ ਸਾਰੇ ਕਲੈਕਟਿਵਲੀ ਕਰ ਰਹੇ ਹਾਂ ਕਿ ਸ਼ਾਇਦ ਸਾਡੀ ਗੱਲ ਸੀ ਐਮ ਤੱਕ ਪਹੁੰਚ ਜਾਏ ਅਤੇ ਅਸੀਂ ਉਹਨਾਂ ਨੂੰ ਆਪਣਾ ਇਸ਼ੂ ਜਿਹੜਾ ਦੱਸ ਸਕੀਏ ਅਤੇ ਸਾਨੂੰ ਵੀ ਬਾਕੀ ਜਿਹੜੇ ਮਾਰਟੀਅਰਸ ਆ ਉਹਨਾਂ ਦੇ ਬੱਚਿਆਂ ਵਾਂਗ ਜੋਬਸ ਦਿੱਤੀਆਂ ਜਾਣ, ਐਟਲੀਸਟ ਇੱਕ ਬੱਚੇ ਨੂੰ ਤਾਂ ਮਿਲ ਜਾਏ, ਕਿਉਂਕਿ ਮੈਂ ਉਦੋਂ ਇੱਕ ਸਾਲ ਦੀ ਸੀ, ਮੇਰੀ ਛੋਟੀ ਸਿਸਟਰ ਤਿੰਨ ਮਹੀਨੇ ਬਾਅਦ ਬੋਰਨ ਆ। ਐਂਡ ਬੜਾ ਮਤਲਬ it's very difficult ਕਿ ਤੁਸੀਂ ਦੋ ਬੱਚਿਆਂ ਨੂੰ ਪਾਲਣਾ ਬੜਾ ਔਖਾ ਹੁੰਦਾ ਆ, ਇੰਨਾ ਈਜ਼ੀ ਨਹੀਂ ਹੈਗਾ। ਅਤੇ ਸਾਡੀ ਬਸ ਇਹੀ ਡਿਮਾਂਡ ਹੈ ਕਿ ਬਾਕੀ ਅਸੀਂ ਜਿੱਦਾਂ ਵੀ ਲਾਈਫ ਸਪੈਂਡ ਕਰ ਲਈ ਆ, ਹੁਣ ਅੱਗੇ ਸਾਡੀ ਥੋੜ੍ਹੀ ਐਟਲੀਸਟ ਥੋੜ੍ਹੀ ਬਹੁਤ ਹੈਲਪ ਕੀਤੀ ਜਾਏ ਅਤੇ ਸਾਨੂੰ ਜੋਬ ਮਿਲੀ ਜਾਏ ਸਾਡੀ ਕੁਆਲੀਫਿਕੇਸ਼ਨ ਦੇ ਅਕੋਰਡਿੰਗਲੀ।
ਕੀ ਕੁਆਲੀਫਿਕੇਸ਼ਨ ਹੈ ਤੁਹਾਡੀ?
ਮੈਂ ਐਮ ਟੈਕ ਈ ਸੀ ਈ ਅਤੇ ਮੇਰੀ ਛੋਟੀ ਸਿਸਟਰ ਬੀ ਟੈਕ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਪਠਾਨ ਚੱਕ ਤੋਂ ਆਏ ਹਾਂ।
ਤੁਹਾਡੇ ਹਸਬੰਡ ਕਦੋਂ ਸ਼ਹੀਦ ਹੋਏ ਸੀ?
ਸਨ ਬਾਨਵੇਂ ਚ ਹੋਏ ਨੇ, ਬਾਰਾਮੂਲਾ।
ਤੇ ਤੁਹਾਡਾ ਬੇਟਾ ਹੈ?
ਤਿੰਨ ਤਰੀਕ। ਮੇਰੇ ਬੇਟੇ ਤਿੰਨ ਹੈ।
ਹੂੰ।
ਵੱਡਾ ਬੇਟਾ ਤੇ ਮੇਰਾ ਜੋਬ ਕਰ ਚੁੱਕਾ, ਉਹ ਸੀ ਆਰ ਪੀ ਐਫ 'ਚ ਭਰਤੀ ਹੈ। ਦੋ ਬੇਟੇ ਮੇਰੇ ਵਿਹਲੇ ਨੇ, ਛੋਟੇ ਛੋਟੇ ਬੱਚੇ ਸੀ ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਹੈ। ਤੇ ਤੇ ਸਾਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ, ਪੈਨਸ਼ਨ ਤੋਂ ਇਲਾਵਾ ਕੁਛ ਨਹੀਂ ਦਿੱਤਾ। ਪੈਨਸ਼ਨ ਦੇ ਨਾਲ ਹੀ ਅਸੀਂ ਜੀ ਰਹੇ ਹਾਂ ਬਸ। ਪਾਲ ਤੋਂ ਲਏ, ਪੜ੍ਹਾ ਵੀ ਲਏ, ਹੁਣ ਅੱਗੇ ਬੱਚੇ ਆਪਣੇ ਆਪਣੇ ਪਰਿਵਾਰ ਕਿਸ ਤਰ੍ਹਾਂ ਚਲਾਉਣ? ਬੱਚਿਆਂ ਨੂੰ ਜੋਬ ਤਾਂ ਚਾਹੀਦੀ ਹੈ ਨਾ। ਇੱਕ ਬਾਪ ਦਾ ਸਾਇਆ ਨਹੀਂ ਹੈ, ਦੂਸਰਾ ਰੋਟੀ ਰੋਜੀ ਵੀ ਨਹੀਂ ਹੈ, ਤੇ ਕੁਛ ਤਾਂ ਚਾਹੀਦਾ ਹੈ ਨਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਜੋਬ ਮਿਲਣੀ ਚਾਹੀਦੀ ਹੈ। ਇਹੀ ਬੇਨਤੀ।
ਉੱਨੀ ਸੌ ਨੜਿੰਨਵੇਂ ਚ ਬਣੀ ਇੱਕ ਪਾਲਿਸੀ ਕਾਰਨ ਇਹ ਪਰਿਵਾਰ ਭਟਕ ਰਹੇ ਨੇ ਨੌਕਰੀਆਂ ਲਈ, ਤੇ ਪਿਛਲੀ ਸਰਕਾਰ ਦੇ ਵੇਲੇ ਵੀ ਇਹ ਕਈ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਸੀਐਮ ਤੱਕ ਨਹੀਂ ਪਹੁੰਚ ਸਕੇ। ਹੁਣ ਇਹਨਾਂ ਨੂੰ ਕੈਪਟਨ ਸਰਕਾਰ ਤੋਂ ਉਮੀਦ ਹੈ ਕਿ ਕੈਪਟਨ ਖੁਦ ਇੱਕ ਫੌਜ 'ਚ ਰਹੇ ਨੇ, ਫੌਜੀ ਰਹੇ ਨੇ, ਤੇ ਉਹ ਇਹਨਾਂ ਦੀ ਪ੍ਰੋਬਲਮ ਸਮਝਣਗੇ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਮਿਲ ਕੇ ਇਹਨਾਂ ਦੀ ਪ੍ਰੋਬਲਮ ਦਾ ਕੋਈ ਸੋਲੂਸ਼ਨ ਕਰਨਗੇ ਕਰਨਗੇ ਇਸ ਤਰ੍ਹਾਂ ਦੀ ਇਹਨਾਂ ਦੀ ਉਮੀਦ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ਏਬੀਪੀ ਨਿਊਜ਼, ਜਲੰਧਰ।